ਸ਼ਹਿਰਾਂ ਦੀ ਰਫ਼ਤਾਰ ਰੁਕ ਗਈ ਹੈ, ਸੜਕਾਂ ਤੇ ਨਾਅਰਿਆਂ ਦੀ ਗੂੰਜ ਹੈ ਅਤੇ ਹਰ ਚਿਹਰੇ ਤੇ ਸਿਰਫ ਇੱਕ ਹੀ ਸਵਾਲ ਹੈ। ਸਵਾਲ ਇਹ ਹੈ, ਜਦੋਂ ਸਰਕਾਰ ਦੀਆਂ ਨੀਤੀਆਂ ਪ੍ਰਤੀ ਲੋਕਾਂ ਦਾ ਸਬਰ ਟੁੱਟ ਜਾਵੇ ਤਾਂ ਦ੍ਰਿਸ਼ ਕਿਹੋ ਜਿਹਾ ਹੋਵੇਗਾ? ਅੱਜ ਹਰ ਗਲੀ, ਹਰ ਚੌਂਕ, ਹਰ ਟੀਵੀ ਸਕਰੀਨ ਤੇ ਇੱਕੋ ਹੀ ਚਰਚਾ ਹੈ ਤੇ ਉਹ ਚਰਚਾ ਹੈ, ਭੀੜ ਕਿਉਂ ਉੱਠੀ ਅਤੇ ਕਿਸ ਦੇ ਵਿਰੋਧ 'ਚ। ਆਓ ਜਾਣਦੇ ਹਾਂ ਆਖਰਕਾਰ ਇਹ ਪੂਰਾ ਮਾਮਲਾ ਕੀ ਹੈ ਅਤੇ ਕਿੱਥੋਂ ਦਾ ਹੈ। ਦਰਅਸਲ ਇਹ ਬਵਾਲ ਸ਼ੁਰੂ ਹੋਇਆ ਲਾਸ ਐਂਜਲਸ ਤੋਂ। ਮਾਮਲਾ ਕੁਝ ਅਜਿਹਾ ਹੈ, ਟਰੰਪ ਸਰਕਾਰ ਦੀ ਸਖਤ ਇਮੀਗ੍ਰੇਸ਼ਨ ਨੀਤੀ ਅਤੇ ਤੇਜ਼ ਛਾਪਿਆਂ ਦੇ ਵਿਰੋਧ 'ਚ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਇਸ ਤੋਂ ਬਾਅਦ ਪੁਲਿਸ ਅਤੇ ਪ੍ਰਸ਼ਾਸਨ ਨੇ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਆਏ ਦਿਨ ਵਿਰੋਧ ਪ੍ਰਦਰਸ਼ਨ ਅਤੇ ਹਿੰਸਾ ਵੱਧਦੀ ਰਹੀ। ਹਾਲਾਤ ਇੰਨੇ ਵਿਗੜ ਗਏ ਕਿ ਟਰੰਪ ਪ੍ਰਸ਼ਾਸਨ ਨੂੰ ਲਾਸ ਐਂਜਲਸ 'ਚ ਨੈਸ਼ਨਲ ਗਾਰਡ ਅਤੇ ਇੱਥੋਂ ਤੱਕ ਕਿ ਮਰੀਨ ਸੈਨਿਕ ਵੀ ਤੈਨਾਤ ਕਰਨੇ ਪਏ। ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਅਮਰੀਕਾ 'ਚ ਵਿਰੋਧ ਪ੍ਰਦਰਸ਼ਨਾਂ ਨੂੰ ਕੰਟਰੋਲ ਕਰਨ ਲਈ ਫੌਜ ਭੇਜਣਾ ਬਹੁਤ ਹੀ ਦੁਰਲੱਭ ਮੰਨਿਆ ਜਾਂਦਾ ਹੈ। ਆਮ ਤੌਰ ਤੇ ਅਜਿਹੀ ਸਥਿਤੀ 'ਚ ਫੌਜ ਦੀ ਵਰਤੋਂ ਨਹੀਂ ਕੀਤੀ ਜਾਂਦੀ, ਪਰ ਇਸ ਵਾਰ ਟਰੰਪ ਨੇ ਲਾਸ ਐਂਜਲਸ ਦੀਆਂ ਸੜਕਾਂ ਤੇ ਨੈਸ਼ਨਲ ਗਾਰਡ ਅਤੇ ਮਰੀਨ ਸੈਨਿਕਾਂ ਨੂੰ ਤਾਇਨਾਤ ਕਰਨ ਦਾ ਅਸਧਾਰਨ ਫੈਸਲਾ ਲਿਆ। ਉੱਨੀ ਸੌ ਪੈਂਹਠ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਕਿਸੇ ਅਮਰੀਕੀ ਰਾਸ਼ਟਰਪਤੀ ਨੇ ਸੂਬਾ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਸੜਕਾਂ ਤੇ ਇੰਨੀ ਵੱਡੀ ਗਿਣਤੀ 'ਚ ਫੌਜ ਤੈਨਾਤ ਕੀਤੀ ਹੈ। ਇਸ ਕਦਮ ਨੇ ਨਾ ਸਿਰਫ ਸਥਾਨਕ ਸਰਕਾਰਾਂ ਅਤੇ ਨਾਗਰਿਕਾਂ ਨੂੰ ਹੈਰਾਨ ਕਰ ਦਿੱਤਾ, ਸਗੋਂ ਦੇਸ਼ ਭਰ 'ਚ ਇਸ ਗੱਲ ਤੇ ਬਹਿਸ ਵੀ ਛੇੜ ਦਿੱਤੀ ਹੈ। ਮਾਮਲਾ ਇੱਥੇ ਹੀ ਨਹੀਂ ਰੁਕਿਆ। ਕੁਝ ਹੀ ਸਮੇਂ 'ਚ ਇਹ ਵਿਰੋਧ ਪ੍ਰਦਰਸ਼ਨ New York, Chicago, Atlanta, Omaha, Seattle ਵਰਗੇ ਵੱਡੇ ਸ਼ਹਿਰਾਂ 'ਚ ਫੈਲ ਗਏ। ਹਰ ਥਾਂ ਲੋਕ ਨੋ ਕਿੰਗਜ਼ ਵਰਗੇ ਬੈਨਰ ਹੱਥਾਂ 'ਚ ਲੈ ਕੇ ਟਰੰਪ ਦੀਆਂ ਨੀਤੀਆਂ ਵਿਰੁੱਧ ਆਵਾਜ਼ ਬੁਲੰਦ ਕਰਨ ਲੱਗ ਪਏ। ਇਹਨਾਂ ਪ੍ਰਦਰਸ਼ਨਾਂ ਕਾਰਨ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਕਾਰ ਝੜਪਾਂ ਤੱਕ ਹੋਈਆਂ, ਗ੍ਰਿਫਤਾਰੀਆਂ ਤੱਕ ਹੋਈਆਂ ਅਤੇ ਕਈ ਥਾਵਾਂ ਤੇ ਕਰਫਿਊ ਲਗਾਉਣ ਦੀ ਨੌਬਤ ਵੀ ਆ ਗਈ। ਟਰੰਪ ਪ੍ਰਸ਼ਾਸਨ ਸਾਫ਼ ਤੌਰ ਤੇ ਕਹਿ ਰਿਹਾ ਹੈ, ਛਾਪੇਮਾਰੀ ਅਤੇ ਡਿਪੋਰਟੇਸ਼ਨ ਦੀ ਕਾਰਵਾਈ ਹੁਣ ਹੋਰ ਤੇਜ਼ ਹੋਵੇਗੀ। ਸਿਰਫ ਲਾਸ ਐਂਜਲਸ 'ਚ ਹੀ ਨਹੀਂ, ਸਗੋਂ ਹਰ ਉਸ ਸ਼ਹਿਰ 'ਚ ਜਿੱਥੇ ਗੈਰ ਕਾਨੂੰਨੀ ਪ੍ਰਵਾਸੀ ਹਨ। ਟਰੰਪ ਦੇ ਆਲੋਚਕ ਇਸ ਨੂੰ ਤਾਨਾਸ਼ਾਹੀ ਅਤੇ ਲੋਕਤੰਤਰ ਦੇ ਵਿਰੁੱਧ ਦੱਸ ਰਹੇ ਨੇ, ਜਦੋਂ ਕਿ ਉਹਨਾਂ ਦੇ ਸਮਰਥਕ ਇਸ ਨੂੰ ਦੇਸ਼ ਦੀ ਸੁਰੱਖਿਆ ਲਈ ਜ਼ਰੂਰੀ ਮੰਨ ਰਹੇ ਨੇ। ਹੁਣ ਸਵਾਲ ਇਹ ਹੈ, ਅੱਗੇ ਕੀ ਹੋਵੇਗਾ? ਟਰੰਪ ਦਾ ਜਨਮਦਿਨ ਚੌਦਾਂ ਜੂਨ ਨੂੰ ਹੈ ਅਤੇ ਇਹ ਅਮਰੀਕੀ ਫੌਜ ਦੀ ਦੋ ਸੌ ਪੰਜਾਹਵੀਂ ਸਾਲਗਿਰਾ ਵੀ ਹੈ। ਹੁਣ ਸਵਾਲ ਇਹ ਹੈ, ਅੱਗੇ ਕੀ ਹੋਵੇਗਾ? ਟਰੰਪ ਦਾ ਜਨਮਦਿਨ ਚੌਦਾਂ ਜੂਨ ਨੂੰ ਹੈ ਅਤੇ ਇਸੇ ਦਿਨ ਅਮਰੀਕੀ ਫੌਜ ਦੀ ਦੋ ਸੌ ਪੰਜਾਹਵੀਂ ਸਾਲਗਿਰਾ ਵੀ ਹੈ।
ਉਸੇ ਦਿਨ ਦੇਸ਼ ਭਰ 'ਚ ਅਠਾਰਾਂ ਸੌ ਤੋਂ ਵੱਧ ਥਾਵਾਂ ਤੇ ਵਿਰੋਧ ਪ੍ਰਦਰਸ਼ਨਾਂ ਦੀ ਯੋਜਨਾ ਹੈ। ਅਜਿਹੀ ਸਥਿਤੀ 'ਚ ਇਹ ਸਪਸ਼ਟ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਅੰਦੋਲਨ ਤੇਜ਼ ਹੋ ਸਕਦਾ ਹੈ ਅਤੇ ਸਥਿਤੀ ਨੂੰ ਸੰਭਾਲਣਾ ਟਰੰਪ ਪ੍ਰਸ਼ਾਸਨ ਲਈ ਹੋਰ ਵੀ ਵੱਡੀ ਚੁਣੌਤੀ ਬਣ ਸਕਦਾ ਹੈ। ਤਾਂ ਹੁਣ ਇਹ ਦੇਖਣਾ ਬਾਕੀ ਹੈ ਕਿ ਟਰੰਪ ਸਰਕਾਰ ਝੁਕੇਗੀ ਜਾਂ ਸਖਤੀ ਹੋਰ ਵਧੇਗੀ। ਕੀ ਇਹ ਵਿਰੋਧ ਪ੍ਰਦਰਸ਼ਨ ਲੋਕਤੰਤਰ ਦੀ ਤਾਕਤ ਦਿਖਾਉਣਗੇ ਜਾਂ ਸਥਿਤੀ ਹੋਰ ਵਿਗੜ ਜਾਵੇਗੀ? ਤੁਹਾਡੀ ਸਭ ਨੂੰ ਲੈ ਕੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।